ਪਰ ਜੋ ਜਿਹੜੇ ਹੈਗੇ ਆ ਗੈਂਗਸਟਰਾਂ ਦੇ ਵੀ ਜਿਹੜੀ ਹੈਗੀ ਆ ਹੋਰ ਜਿਹੋਨਾਂ ਗੈਂਗਸਟਰ ਦੇ ਗੈਂਗਸਟਰਾਂ ਦੇ ਬਾਅਦ ਦੇ ਤਹਿਲ ਜਿਹੜਾ ਹੈਗਾ ਕਪੂਤਲਾ ਪੁਲਿਸ ਨੇ ਸ਼੍ਰੀ ਗੌਰਵ ਤੂਰਾ ਜੀ ਦੀ ਦੇਸ਼ਾਨ ਨਿਰਦੇਸ਼ਕ ਕੰਮ ਕਰਦੇ ਹੋયા ਸਾਡੇ ਸੀਆਈ ਦੀ ਟੀਮ ਸਾਡੇ ਏਡੀ ਜਿਹੜੇ ਹੈਗੇ ਨੇ ਜੀ ਡੀਐਸਪੀ ਡੀ ਸਾਹਿਬ ਔਰ ਡੀਐਸਪੀ ਜਿਹੜੇ ਹੈਗੇ ਹਰਤੇਵ ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜੇ ਹੈਗੇ ਆ ਤੋਂ ਮੁਸਕਿਲ ਲੋੜਿੰਦੇ ਵਕਤੀ ਜਿਹਨੇ ਸੀਗੇ ਕਾਫੀ ਜਾਇ ਕੇਸਾਂ ਦੇ ਵਿੱਚ ਵੋਟਡ ਸੀਗਾ ਕਰਨ ਕੁਮਾਰ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਜੋਗਨਪੀਤ ਨੂੰ ਜਿਹੜਾ ਹੈਗਾ ਕਲ ਗ੍ਰੈਫਟਾਰ ਕਰਕੇ ਉਹਨਾਂ ਦੇ ਕੋਲੋਂ ਦੋ ਜਿਹੜੇ ਹੈਗੇ 7.65mm ਦੇ ਪਿਸਤਲ ਜਿਹੜੇ ਰਿਕਵਰ ਕੀਤੇ ਆ ਔਰ ਉਹਦੇ ਨਾਲ ਪੰਜ ਜਿੰਦਾ ਕਾਤੂਸ ਜਿਹੜੇ ਹੈਗੇ ਰਿਕਵਰ ਕੀਤੇ ਆ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਹੜਾ ਕਰਨ ਕੁਮਾਰ ਹੈਗਾ ਇਹ ਬੜਾ ਮਤਕੀਗਾ ਛਾਤਰ ਔਰ ਕ੍ਰਿਮੀਨਲ ਨੇਚਰ ਦਾ ਬੰਦਾ ਸੀਗਾ ਹੈਪਚੁਅਲ ਅਫੈਂਡਰ ਸੀਗਾ ਇਹਦੇ ਉੱਤੇ ਆਲਰੇਡੀ ਜਿਹੜੇ 6 ਮੁਕਦਮੇ ਦਰਜੇ ਆ ਜਿਹਦੇ ਵਿੱਚੋਂ ਇੱਕ ਐਨਡੀਪੀਸੀ ਐਕਟ ਦਾ ਪਰਚਾ ਹੈਗਾ ਔਰ ਇੱਕ ਮੁਕਦਮੇ ਤੇ 307 ਦਾ ਔਰ ਚਾਰ ਮੁਕਦਮੇ ਜਿਹੜੇ ਤੇ 326 ਆਂਦੇ ਸੀ ਇਹ ਕਾਫੀ ਮਤਲਬ ਕਿ ਇਹਦੇ ਨਾਲ ਜਿਹੜੀ ਹੈਗੀ ਐ ਇਹ ਫੜ ਦੇ ਨਾਲ ਜਿਹੜਾ ਹੈਗਾ ਕਪੂਰਥਾਲੇ ਦੇ ਵਿੱਚ ਜਿਹੜੀ ਹੈਗੀ ਐ ਲੜਾਈਆਂ ਝਗੜਾ ਦੇ ਵਿੱਚ ਇਹ ਠੱਲ ਪੈ ਗਈ ਔਰ ਇਹਦੇ ਨਾਲ ਜਿਹੜਾ ਕਰਨ ਕੁਮਾਰ ਅਸੀਂ ਹੈ ਗ੍ਰਿਫਟਾ ਕੀਤਾ ਦੂਸਰਾ ਜੋਬਨ ਜਿਹੜਾ ਕੀਤਾ ਜੋਬਨਦੀਪ ਉਹਦੇ ਉੱਤੇ ਆਲਰੇਡੀ ਇੱਕ ਮੁਕਦਮਾ ਹੋਰ ਸੀਗਾ ਐਂਡੀਪੀਸੀ ਐਕਟ ਸੋ ਇਹ ਦੋਨੇ ਹੁਣ ਜਿਹੜੇ ਸੀਗੇ ਇਹ ਵੈਪਨ ਲੈ ਕੇ ਨਵਾਂ ਇੱਕ ਗੈਂਗ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ ਸੀਆਈਏ ਕਪੂਰਥਾਲਾ ਦੀ ਟੀਮ ਨੇ ਇਹਨਾਂ ਨੂੰ ਜਿਹੜਾ ਹੈਗਾ ਫੜ ਕੇ ਜਿਹੜਾ ਹੈਗਾ ਇਹਨਾਂ ਦਾ ਨੈਟਵਰਕ ਜਿਹੜਾ ਹੈਗਾ ਬਣਨ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਤੋੜ ਦਿੱਤਾ ਇਹ ਵਾਰਦਾ ਸਾਡੇ ਕੋਲ ਇਨਫਾਰਮੇਸ਼ਨ ਸੀ ਕਿ ਹੁਣ ਜਿਹੜੇ ਹੈਗੇ ਆ ਕੋਈ ਨਾ ਕੋਈ ਵੈਪਨ ਲੈ ਕੇ ਅਜਵਾਦਤ ਕਰਨਗੇ ਉਸ ਤੋਂ ਪਹਿਲਾਂ ਇਨਫਾਰਮੇਸ਼ਨ ਦੇ ਦਿੱਤੇ ਇਹਨਾਂ ਨੂੰ ਇਹ ਸਭ ਹੋਰ ਵੀ ਨਾਲ ਇਹਨਾਂ ਦੇ ਜੁੜੇ ਹੋਏ ਬੰਦੇ ਹੁਣ ਇਹਨਾਂ ਨੂੰ ਅੱਜ ਫੜਿਆ ਹੈਗਾ ਇਹਨਾਂ ਦੀ ਜਿਹੜੀ ਰਿਮਾਂਡ ਲੈ ਕੇ ਪੁੱਛ ਕੇ ਬਰੀਕੀ ਨਾਲ ਕੀਤੀ ਜਾ ਕਿ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵੀ ਵੱਡੇ ਇੱਚ ਖੁਲਾਸੇ ਕਰਾਂਗੇ ਇਹ ਕਿੰਨੇ ਕਬੀ ਦੀ ਗੱਲ ਹੈਗੀ ਇਹ ਕੱਲ ਜਿਹੜੀ ਹੈਗੀ ਸ਼ਾਮਾਂ ਦੀ ਗੱਲ ਹੈਗੀ ਤੁਰੇ ਇਹ ਵਿਦੇਸ਼ ਚ ਮਿੱਠੇ ਕੋਈ ਜੈਂਸਟਰਾਂ ਨਾ ਮੈਨੂੰ ਸੇਪੋ ਹਜੇ ਤੱਕ ਵਿਦੇਸ਼ ਵਾਲਾ ਕੋਈ ਐਂਗਲ ਨਹੀਂ ਆਇਆ ਬਟ ਜਿੱਦਾਂ ਇਹ ਕਰਨ ਦੇ ਜਿਹੜੇ ਮੁਕਦਮੇ ਦਰਜ ਹੈਗੇ ਨੇ ਇਹ ਕਿਮਾ ਮੰਦ ਕੇ ਫੈਕਚੁਅਲ ਅਫੈਂਡ ਜੇ ਨਾ ਜਿਹੜਾ پتہ ਕਿ ਜੁਰਮ ਕਰਨ ਦਾ ਆਦੀ ਹੁੰਦਾ ਉਹ ਕੋ ਕ੍ਰਿਮੀਨਲ ਪੀਓ ਵੀ ਹੈ ਕਿਸੇ ਕਿਨਾਂ ਕਿਸੇ ਕਿਸੇ ਕੇ ਸਾਚ ਪੀਓ ਨਹੀਂ ਸੀਗਾ ਇਹ ਅਰੈਸਟ ਦੀ ਪੈਂਡਿੰਗ ਸੀਗੀ ਅਰੈਸਟ ਨੂੰ ਬਚਾ ਲਈ ਅੱਗੇ ਪਿਛੇ ਹੋਇਆ ਸੀਗਾ ਪੀਓ ਲੱਗੇ ਇਹ ਸਮਝ ਤਾ ਤੋ ਪਰਵਾਇਡ ਹੋ ਜਾਣਾ ਰੋ ਇਹ ਅਸਲਾ ਜੋ ਹੁਣ ਤੱਕ ਦੀ ਮੋੜਲੀ ਪੁਛਕੇਸ ਦੇ ਵਿੱਚੋਂ ਇਹ Madhya Pradesh ਦੇ ਵਿੱਚੋਂ ਜਿਹੜੇ ਹੈਗੇ ਆ ਲੈ ਕੇ ਆਏ ਸੀਗੇ ਉਹ ਦੀ ਜਿਹੜੀ ਹੈਗੀ ਪੁਛਕੇਸ ਅਜੇ ਚੱਲ ਰਹੀ ਆ ਔਰ ਟੈਕਟ ਸਰ ਜੀ ਸਾਡੀ ਦੱਸਿਆ ਕਿ ਨਾ ਗੈਂਗ ਹੈ ਤੇ ਨਾਲ ਹੋਰ ਵੀ ਇਥੋਂ ਕੁਝ ਬੰਦੇ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ ਦੇਖੋ ਇਸ ਟਾਈਮ ਮੈਂ ਡਿਸਕਲੋਸ ਨਹੀਂ ਕਰ ਸਕਦਾ ਕਿਉਂਕਿ ਦਾ ਮੇਰਾ ਕੇਸ ਜਿਹੜਾ ਹੈਗਾ ਹੈਂਪਰ ਹੁੰਦਾ ਹੈ ਇਸ ਕਰਕੇ ਮੈਂ ਡਿਸਕਲੋਸ ਹੀ ਕਰਦਾ ਬਟ ਇਹਦਾ ਕਾਫੀ ਜਿਹੜਾ ਬਾਕੀ ਵੀ ਨੈਟਵਰਕ ਦੇ ਬੰਦੇ ਹੈਗੇ ਆ ਉਹ ਵੀ ਜਿਹੜੇ ਹੈਗੇ ਜਲਦੀ ਗ੍ਰਿਫਤਾਰ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰੇ ਜਾਸੇ ਸਰ ਜੀ ਮੋਦ ਲੈ ਕੇ ਆਇਆ ਸੀ ਜਾਂ ਕੋਈ ਚਤੋਂ ਜਿਵੇਂ ਹਸਲਾ ਤੋੜੀ ਧਾਰ ਜਿਹਾ ਹਸਲਾ ਵਿੱਚ ਦੇ ਰਿਹਾ ਉਹ ਰੇਟ ਨੀ ਮੈਨੂੰ ਲੈ ਲਾ ਉਹਨਾਂ ਤੋਂ ਲੈ ਆ ਸੀ ਉਹ ਵੀ ਮੈਂ ਗੱਲ ਕਰ ਰਿਹਾ ਕਿ ਕੇਸ ਦਾ ਜੇ ਅਡੀਸ਼ਨਲ ਸਟੇਜ ਤੇ ਹੈਗਾ ਜੇ ਮੈਂ ਇਹਦੀ ਬੈਕਗ੍ਰਾਉਂਡ ਵਾਲੀ ਗੱਲ ਦਸਾਂਗਾ ਤਾਂ ਉਹ ਇਨਫੋਰਮੇਸ਼ਨ ਲੀਕ ਹੋ ਕੇ ਸਾਨੂੰ ਕੇਸ ਨੂੰ ਖਰਾਬ ਕਰੇਗੀ ਇਸ ਕਰਕੇ ਮੈਂ ਸ਼ੇਅਰ ਨਹੀਂ ਕਰਦਾ ਰਮਾਂਡ ਮੇਰੇ ਅੱਗੇ ਹੈ ਹਾਂਜੀ ਫਰਮਾਂਡ ਦੋ ਦਿਨ ਠੀਕ ਹੈ ਆਪਣਾ ਆਪਣਾ एक बैग लायागा आ जाओ आ Thank okay. okay. you.